ਤੇਰੇ ਤੇ ਮਰਦੇ ਸੀ, ਤੇਰੇ ਤੇ ਮਰਦੇ ਆਂ, ਅਸੀਂ ਵਾਅਦਾ ਨਹੀਂ ਕਰਦੇ ਨੀ, ਬਸ ਕੋਸ਼ਿਸ਼ ਕਰਦੇ ਆਂ। ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ। ਤੇਰੀ ਹਰ ਯਾਦ ਨੂੰ ਸੀਨੇ ਵਿੱਚੋਂ ਕੱਢ ਕੇ ਸੁੱਟ ਦੇਣਾ ਪੱਕਾ, ਬੜਾ ਨਾਜ਼ੁਕ ਏ ਦਿਲ ਮੇਰਾ ਏ, ਬਹੁਤਾ ਸਹਿੰਦਾ ਨਹੀਂ ਧੱਕਾ। ਤੇਰੀ ਹਰ ਯਾਦ ਨੂੰ ਸੀਨੇ ਵਿੱਚੋਂ ਕੱਢ ਕੇ ਸੁੱਟ ਦੇਣਾ ਪੱਕਾ, ਬੜਾ ਨਾਜ਼ੁਕ ਏ ਦਿਲ ਮੇਰਾ ਏ, ਬਹੁਤਾ ਸਹਿੰਦਾ ਨਹੀਂ ਧੱਕਾ। ਜਦੋਂ ਤੇਰੀ ਯਾਦ ਸਤਾਉਂਦੀ ਐ ਨੀ, ਅਸੀਂ ਪਲ ਪਲ ਮਰਦੇ ਆਂ। ਅਸੀਂ ਵਾਅਦਾ ਨਹੀਂ ਕਰਦੇ ਨੀ, ਬਸ ਕੋਸ਼ਿਸ਼ ਕਰਦੇ ਆਂ। ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ। ਤੇਰੇ ਨਾਲ ਮੁਲਾਕਾਤ ਉਹ ਪਹਿਲੀ ਤੇ ਤਾਰੀਖ 11 ਨੀ, ਚੇਤੇ ਆ ਮੈਨੂੰ ਭੁਲਾਉਣ ਲਈ ਤੈਨੂੰ ਲਊਂ ਫਿਰ ਜਨਮ ਦੁਬਾਰਾ ਨੀ। ਤੇਰੇ ਨਾਲ ਮੁਲਾਕਾਤ ਉਹ ਪਹਿਲੀ ਤੇ ਤਾਰੀਖ 11 ਨੀ, ਚੇਤੇ ਆ ਮੈਨੂੰ ਭੁਲਾਉਣ ਲਈ ਤੈਨੂੰ ਲਊਂ ਫਿਰ ਜਨਮ ਦੁਬਾਰਾ ਨੀ। ਇਸ ਜਨਮ 'ਚ ਨਹੀਂ ਹੋਣਾ ਨੀ, ਬਸ ਹਾਮੀ ਭਰਦੇ ਆਂ। ਅਸੀਂ ਵਾਅਦਾ ਨਹੀਂ ਕਰਦੇ ਨੀ, ਬਸ ਕੋਸ਼ਿਸ਼ ਕਰਦੇ ਆਂ। ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ। ਤੇਥੋਂ ਨਾ ਪਹਿਲਾਂ ਨਾ ਕੋਈ ਫੇਰ ਮੇਰੀ ਜ਼ਿੰਦਗੀ ਵਿੱਚ ਆਊਗੀ। ਦੀਪ ਸਾਗਰ ਦੀਵਾਨਾ ਤੇਰਾ ਯਾਦਾਂ ਦਾ ਘੇਰਾ ਨੀ ਛੰਦੜਾਂ ਰੂਹ ਕੁਰਲਾਊਗੀ। ਤੇਥੋਂ ਨਾ ਪਹਿਲਾਂ ਨਾ ਕੋਈ ਫੇਰ ਮੇਰੀ ਜ਼ਿੰਦਗੀ ਵਿੱਚ ਆਊਗੀ। ਦੀਪ ਸਾਗਰ ਦੀਵਾਨਾ ਤੇਰਾ ਯਾਦਾਂ ਦਾ ਘੇਰਾ ਨੀ ਛੰਦੜਾਂ ਰੂਹ ਕੁਰਲਾਊਗੀ। ਗਲਤੀ ਐ ਅੱਖੀਆਂ ਦੀ, ਦਿਲੋਂ ਹਰਜਾਨੇ ਭਰਦੇ ਆਂ। ਅਸੀਂ ਵਾਅਦਾ ਨਹੀਂ ਕਰਦੇ ਨੀ, ਬਸ ਕੋਸ਼ਿਸ਼ ਕਰਦੇ ਆਂ। ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ, ਹਾਏ ਨੀ ਤੈਨੂੰ ਦਿਲੋਂ ਭੁਲਾਉਣ ਲਈ।